ਹੱਥ ਹੈ। ਤੇ ਮਹੇਸ਼ਿੰਦਰ ਗਰੇਵਾਲ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਜ਼ਰੀਏ ਅੱਜ ਆਪਰੇਸ਼ਨ ਨਾਗਪੁਰ ਚਲਾਇਆ ਜਾ ਰਿਹਾ ਹੈ। ਬਾਗੀਆਂ ਨੂੰ ਸਿੰਬਲ ਤੇ ਦਫ਼ਤਰ ਦਿਵਾਉਣ ਦਾ ਭਰੋਸਾ ਦਿੱਤਾ ਗਿਆ ਸੀ। ਬੀਜੇਪੀ ਨੇ ਗਲਤ ਬੰਦਿਆਂ ਤੇ ਦਾਅ ਖੇਡਿਆ ਹੈ। ਮਹੇਸ਼ਿੰਦਰ ਗਰੇਵਾਲ ਨੇ ਕਿਹਾ ਕਿ ਬੀਜੇਪੀ ਆਰਐਸਐਸ ਦੀ ਉਮੀਦ ਤੇ ਖਰੇ ਨਹੀਂ ਉਤਰੇ ਬਾਗੀ ਲੀਡਰਸ ਤੇ ਬੀਜੇਪੀ ਨੇ ਵੀ ਹੁਣ ਆਪਣੇ ਪੈਰ ਪਿੱਛੇ ਖਿੱਚ ਲਏ ਨੇ। ਪੰਜਾਬ ਨੂੰ ਮਹਾਰਾਸ਼ਟਰ ਸਮਝਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਸ਼੍ਰੋਮਣੀ ਅਕਾਲੀ ਦਲ ਦਾ ਕੱਲ ਵੱਡਾ ਬਿਆਨ ਸਾਹਮਣੇ ਆਇਆ ਹੈ। ਹਾਲਾਂਕਿ ਕੱਲ ਵੀ ਆ ਐਲਾਨ ਕੀਤਾ ਗਿਆ ਹੈ ਕਿ ਜੋ ਸਰਪ੍ਰਸਤ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ।
ਅੰਡਰਸਟੈਂਡਿੰਗ ਇਹ ਹੋ ਗਈ ਕਿ ਤੁਸੀਂ ਪਾਰਟੀ ਬਣਾਓ, ਪਾਰਟੀ ਦਾ ਪ੍ਰਧਾਨ ਬਣਾਓ, ਫਿਰ ਆਪਣਾ ਕਲੇਮ ਜਤਾਓ, ਫਿਰ ਅਸੀਂ ਤੁਹਾਡੀ ਸਪੋਰਟ ਕਰਾਂਗੇ, ਤੁਹਾਨੂੰ ਸਿੰਬਲ ਵੀ ਲੈ ਕੇ ਦੇਵਾਂਗੇ, ਤੁਹਾਡਾ ਦਫ਼ਤਰ ਤੇ ਵੀ ਕਬਜ਼ਾ ਕਰਾਵਾਂਗੇ।
ਇਹ ਬੀਜੇਪੀ ਕਰਵਾ ਰਹੀ ਕਿਹਦੇ ਤੋਂ?
ਹਾਂ, ਇਹ ਆ ਜਿਹੜੇ ਬਾਗੀ ਨੇ, ਬਾਗੀ ਨੇ।
ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਆਪਰੇਸ਼ਨ ਨਾਗਪੁਰ ਚਲਾ ਰਹੀ ਹੈ, ਜਿਸ ਦੇ ਵਿੱਚ ਪਾਰਟੀ ਤੇ ਕਬਜ਼ਾ, ਦਫ਼ਤਰ ਤੇ ਕਬਜ਼ਾ, ਸਿੰਬਲ ਤੇ ਕਬਜ਼ਾ।
ਤੇ ਫਿਰ 50-50।
ਹਾਂ, ਫਿਰ ਇਲੈਕਸ਼ਨ ਕਮਿਸ਼ਨ ਕੋਲ ਮਸਲਾ ਜਾਏਗਾ।
ਫਿਰ 50-50। ਹਾਂ, ਇਹ ਤੁਹਾਨੂੰ ਮੈਂ ਦੱਸਦਾ, ਇਹ ਸਾਰੀ ਪਲੈਨਿੰਗ ਸੀ। ਬੜੇ ਹੀ ਰਿਲਾਇਬਲ ਸੋਰਸਸ ਤੇ ਇਹ ਗੱਲ ਹੋਈ। ਤੁਸੀਂ ਇੱਥੇ ਤੱਕ ਵੀ ਲਾਓ, ਜਿਹੜੇ ਅਕਾਲੀ ਦਲ ਚੋਂ ਬੀਜੇਪੀ ਚ ਛੱਡ ਕੇ ਬੰਦੇ ਗਏ, ਉਹਨਾਂ ਨੂੰ ਵੀ ਇਹਨਾਂ ਨੇ ਅਪਰੋਚ ਕੀਤਾ ਕਿ ਯਾਰ ਹੁਣ ਕਹਿ ਕੇ ਸਾਡਾ ਐਕਸੀਕਿਊਟ ਕਰਾ ਦਿਓ। ਹੁਣ ਸਲੋ ਹੋ ਗਿਆ, ਕਿਉਂਕਿ ਜਦ ਉਹਨਾਂ ਨੂੰ ਦੇਖਿਆ ਕਿ ਤਿਲਾਂ 'ਚ ਤੇਲ ਨਹੀਂ ਹੈ, ਅਸੀਂ ਬੈਟ ਗਲਤ ਬੰਦਿਆਂ ਤੇ ਲਾ ਲਈ, ਉਹ ਵੀ ਥੋੜੇ ਥੋੜੇ ਪੈਰ ਖਿੱਚਣ ਲੱਗ ਗਏ।
ਤੁਸੀਂ ਇੱਕ ਜ਼ਿਕਰ ਆਪਰੇਸ਼ਨ ਨਾਗਪੁਰ 'ਚ ਵੀ ਕੀਤਾ ਕਿ amritpal singh ਹੋਰਾਂ ਦੇ ਮਾਤਾ ਜਦੋਂ ਤੱਕ ਅਕਾਲੀ ਬੀਜੇਪੀ ਦੇ ਅਲਾਈਅੰਸ ਦੀ ਗੱਲ ਚੱਲ ਰਹੀ ਸੀ, ਉਦੋਂ ਤੱਕ ਕਹਿ ਰਹੇ ਸੀ ਕਿ ਅਲਾਈਅੰਸ ਜਦੋਂ ਚੱਲ ਰਿਹਾ ਸੀ ਕਿ ਅੰਮ੍ਰਿਤਪਾਲ ਹੋਰੀ ਇਲੈਕਸ਼ਨ ਨਹੀਂ ਲੜਨਗੇ।
ਨਹੀਂ ਲੜੇ ਉਹਨਾਂ ਦੇ
ਇਹ ਆਪਰੇਸ਼ਨ ਨਾਗਪੁਰ ਦਾ ਹਿੱਸਾ ਹੈ?
ਹਾਂ ਹਾਂ, ਉਹ ਦੇਖੋ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਦਾ ਇਹ ਬਿਆਨ ਹੈ ਕਿ ਅੰਮ੍ਰਿਤਪਾਲ ਇਲੈਕਸ਼ਨ ਨਹੀਂ ਲੜੂ। ਅੰਮ੍ਰਿਤਪਾਲ ਨੂੰ ਪਹਿਲੀ ਵਾਰ ਇਲੈਕਸ਼ਨ ਲੜਾਉਣ ਦਾ ਐਲਾਨ ਹੀ ਸਰਦਾਰ ਰਾਜਦੇਵ ਸਿੰਘ ਨੇ ਕੀਤਾ, ਉਸ ਵੇਲੇ ਕੀਤਾ ਜਦ ਸਮਝੌਤੇ ਦੀ ਗੱਲ ਟੁੱਟ ਗਈ।
ਤੁਸੀਂ ਕਹਿ ਰਹੇ ਹੋ amritpal singh ਆਪਰੇਸ਼ਨ ਨਾਗਪੁਰ ਦਾ ਹਿੱਸਾ ਹੈ।
ਹਾਲਾਤ ਇਹ ਦੱਸਦੇ ਆ, ਹਾਲਾਤ ਉਸ ਆਪਰੇਸ਼ਨ ਦਾ।
ਇਸ ਦਾ ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ amritpal singh ਦੇ ਪਿੱਛੇ ਆਰਐਸਐਸ ਹੈ, amritpal singh ਦੇ ਪਿੱਛੇ ਨਾਗਪੁਰ।
ਇਹ ਤੁਸੀਂ ਇਨਫਰ ਕਰ ਲਓ। ਮੈਂ ਜਿਹੜੀ ਮੈਂ ਨਹੀਂ ਮੈਂ ਨਹੀਂ ਮੈਂ ਕਲੀਅਰ, ਮੈਂ ਲੋਕਾਂ ਨੂੰ ਮੈਂ ਜਿਹੜੀ ਗੱਲ ਮੈਂ ਸਪਸ਼ਟ ਕਹਿਤੀ ਕਿ ਕਦੋਂ ਪਲੇਅਰ ਬਦਲੇ, ਕਦੋਂ ਗੱਲ ਹੋਈ, ਉਹ ਸਾਹਮਣੇ ਹੈ ਤੁਹਾਡੇ।
ਨਹੀਂ, ਮੈਂ ਇਹ ਸਮਝਣਾ ਚਾਹ ਰਿਹਾ, ਉਹ ਗੋਲਮੋਲ ਗੱਲ ਨਹੀਂ, ਕਲੀਅਰ ਕਰੋ ਤਾਂ ਕਿ ਲੋਕਾਂ ਨੂੰ ਸਮਝ ਆਵੇ ਕਿ ਤੁਸੀਂ ਇਹ ਕਹਿ ਰਹੇ ਹੋ ਕਿ amritpal singh ਦੇ ਪਿੱਛੇ ਨਾਗਪੁਰ ਹੈ।
ਇੱਕ ਗੱਲ ਸੁਣੋ ਮੇਰੀ।
ਨਹੀਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਬਾਗੀ ਧੜੇ ਤੋਂ ਇਲਾਵਾ amritpal singh ਪਲੇਅਰ ਬਦਲ ਕੇ ਲੈ ਆਂਦੇ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਇੱਕ ਮਿੰਟ, ਮੈਂ ਤੁਹਾਡੀ ਕਲੀਅਰ ਹੈ। ਨਹੀਂ ਨਹੀਂ, ਪਲੇਅਰ ਉਹਨਾਂ ਨੇ ਹਰ ਵਾਰੀ ਬਦਲੇ ਨੇ, ਹਰ ਵਾਰੀ ਬਦਲੇ ਨੇ, ਕਿਹੜਾ ਪਹਿਲੀ ਵਾਰ ਬਦਲੇ?
ਹਾਂ ਹਾਂ,
ਦੱਸੋ ਕਦੋਂ ਨਹੀਂ ਬਦਲੇ? ਪੰਜਾਬ ਨੂੰ ਤਾਂ ਜਿਹੜੀ ਵੀ ਦਿੱਲੀ ਦੀ ਸੱਤਾ 'ਚ ਸਰਕਾਰ ਹੋਈ ਹੈ, ਪੰਜਾਬ ਨੂੰ ਨਚਾਉਣਾ ਚਾਹੁੰਦੀ ਰਹੀ ਹੈ, ਕਦੇ ਕਿਸੇ ਦੇ ਰਾਹੀਂ, ਕਦੇ ਕਿਸੇ ਦੇ ਰਾਹੀਂ। ਪਰ ਹੁਣ ਉਹ ਐਸੀ ਸਥਿਤੀ 'ਚ ਫਸ ਗਏ ਹੁਣ ਉਹਨਾਂ ਨੂੰ ਪਤਾ ਕਿ ਨਾ ਤਾਂ ਭਾਈ amritpal singh ਉਹਨਾਂ ਨੇ ਉਹਦੀ ਬੋਲੀ ਬੋਲਣੀ ਹੈ, ਹੁਣ ਉਹਨਾਂ ਨੇ ਫਿਰ ਆਹ ਘੋੜਾ ਸ਼ਿੰਗਾਰ ਲਿਆ।
ਲੇਕਿਨ amritpal singh ਹੋਰਾਂ ਨੂੰ ਲੋਕਾਂ ਨੇ ਜਿਤਾਇਆ, ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਜਿੱਤ ਹੋਈ ਹੈ।
ਦੇਖੋ ਨਹੀਂ, ਮੈਂ ਤੁਹਾਨੂੰ ਦੇਖੋ
ਜੇਕਰ ਅੰਮ੍ਰਿਤਪਾਲ ਜੇ ਤੁਹਾਡੇ ਮੁਤਾਬਕ RSS ਜਾਂ ਨਾਗਪੁਰ ਹੈ ਤਾਂ ਫਿਰ ਅੰਮ੍ਰਿਤਪਾਲ ਨੂੰ ਲੋਕ ਕਿਵੇਂ ਜਿਤਾ ਦਿੰਦੇ?
ਨਹੀਂ, ਮੈਂ ਇੱਕ ਤੁਹਾਨੂੰ ਦੇਖੋ ਗੱਲ ਦੱਸਦਾ, ਬੜੀ ਸਪਸ਼ਟ ਗੱਲ ਹੁੰਦੀ ਹੈ, ਮੈਂ ਤੁਹਾਨੂੰ ਹੁਣ ਵੀ ਰਿਪੀਟ ਕਰਦਾ ਕਿ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਦਾ ਬਿਆਨ ਕਿ ਭਾਈ amritpal singh ਉਹਨਾਂ ਨੇ ਚੋਣ ਨਹੀਂ ਲੜਨੀ, ਸਾਨੂੰ ਇਸ ਗੱਲ ਦਾ ਕੋਈ ਇਲਮ ਨਹੀਂ। ਸਾਡੇ ਨਾਲ ਜਦ ਆਖਰੀ ਵਾਰ ਮਿਲਿਆ ਉਹਨੇ ਕੋਈ ਚੋਣ ਦੀ ਗੱਲ ਨਹੀਂ ਕੀਤੀ। ਇਹ ਮੈਂ ਨਹੀਂ ਕਹਿ ਰਿਹਾ, ਨਾ ਮੈਂ ਉਹਨਾਂ ਨੂੰ ਮਾਤਾ ਜੀ ਨੂੰ ਮਿਲਿਆ, ਮੈਂ ਅਖਬਾਰ ਦੀ ਗੱਲ ਕਰ ਰਿਹਾ। ਰਾਜਦੇਵ ਸੁਣ ਇੱਕ
ਨਹੀਂ, ਜੇ ਚੋਣ ਲੜ ਲਈ ਤੇ ਫਿਰ ਨਾਗਪੁਰ ਪਿੱਛੋਂ ਕਿੱਥੋਂ ਆ ਗਿਆ ਜਾਂ RSS ਪਿੱਛੋਂ ਕਿੱਥੋਂ ਆ ਗਿਆ?
ਸੈਕਿੰਡ ਤਾਂ ਠਹਿਰ ਜਾਓ ਜੀ। ਰਾਜਦੇਵ ਸਿੰਘ ਕਦੋਂ ਜਾਂਦਾ? ਜਦ ਅਕਾਲੀ ਦਲ ਦਾ ਬੀਜੇਪੀ ਨਾਲ ਵਿਛੋੜਾ ਹੋ ਜਾਂਦਾ, ਉਹ ਆਊਟਸਾਈਡਰ ਜਾ ਕੇ ਕਹਿੰਦਾ, ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਕਿ ਰਾਜਦੇਵ ਸਿੰਘ ਦੇ ਜਿਹੜਾ 99 ਚ ਮਾਨ ਸਾਹਿਬ ਦੇ ਨਾਲ ਜਿੱਤਿਆ ਸੀਗਾ ਐਜ਼ ਏ ਖਾੜਕੂ ਸਿੰਘਾਂ ਦਾ ਨੁਮਾਇੰਦਾ ਹੋਣ ਦੇ ਨਾਤੇ, ਹੁਣ ਉਹਦੇ ਰਾਸ਼ਟਰੀ ਸਿੱਖ ਸੰਗਤ ਦੇ ਨਾਲ ਕਿੰਨੀ ਨੇੜਤਾ, ਉਹ ਐਲਾਨ ਕਰਦੇ ਨੇ। ਠੀਕ ਹੈ ਨਾ ਜੀ? ਮੈਨੂੰ ਇੱਕ ਗੱਲ ਦੱਸੋ ਕਿ ਇਹ ਸਾਰੇ ਹਾਲਾਤ ਕੀ ਗੱਲ ਬੋਲਦੇ ਨੇ? ਕੋਈ ਬੋਲਦੇ ਕਿ ਨਹੀਂ ਬੋਲਦੇ?
Homes near Mohali Airport. Call 92074 92074. Near Mohali Airport. Call 92074 92074.